ਨੁਕਸਾਨ ਹੋਇਆ।
ਬਹੁਤ ਦੁਖਦਾਈ ਤੇ ਬਹੁਤ ਵੱਡਾ ਨੁਕਸਾਨ ਆ ਜੀ ਪਿੰਡ ਲਈ। ਬੱਚੇ ਆ ਨੌਜਵਾਨ, ਹਜੇ ਇਹਨਾਂ ਨੇ ਕਿੱਥੇ ਜਾਣਾ ਸੀ, ਵਧਣਾ ਸੀ, ਪਰਿਵਾਰ ਨੂੰ ਅੱਗੇ ਲੈ ਜਾਣਾ ਸੀ, ਕਿੱਥੇ ਅੱਜ ਪਰਿਵਾਰ ਘਾਟੇ 'ਚ ਚਲਿਆ ਗਿਆ। ਮਾਂ ਬਾਪ ਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਜੋ ਕਿ ਨਾ ਸਹਿਣਯੋਗ ਆ।
ਹਾਦਸਾ ਕਿਵੇਂ ਵਾਪਰਿਆ ਜੀ ਇਹ?
ਹਾਦਸਾ ਅਚਾਨਕ ਹੀ ਵਾਪਰਿਆ ਜੀ। ਇੱਕ ਸਾਈਡ ਤੇ ਸੜਕ ਵੀ ਬਹੁਤ ਖੁੱਲ੍ਹੀ ਸੀ, ਸਮਝੋ ਬਾਹਰ ਵਾਲੀ ਗੱਲ ਹੈ। ਹਾਦਸਾ ਕਿਵੇਂ ਵਾਪਰਿਆ?
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਜੀ ਇਹ?
ਇਹ ਟਰੈਕਟਰ ਟਰਾਲੀ ਇੱਕ ਪਾਸੋਂ ਆ ਰਿਹਾ ਸੀ ਮੂਹਰੇ, ਦੂਸਰੀ ਸਾਈਡ ਤੋਂ ਇਹਨਾਂ ਦਾ ਮੋਟਰਸਾਈਕਲ ਆ ਰਿਹਾ ਸੀ।
ਜਿਹੜਾ ਅੱਜ
ਇਹਨਾਂ ਦੀ ਸਾਈਡ ਹੀ ਆਪਸ ਵਿੱਚ ਟਕਰਾਈ ਆ, ਕੋਈ ਐ ਨਹੀਂ ਹੈ ਵੀ ਸਿੱਧਾ ਟੱਕਰ ਹੋਈ ਆ।
ਇਹ ਕਿੰਨੀ ਕਿੰਨੀ ਉਮਰ ਹੈਗੀ ਹੈ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ ਜੀ ਇਹ?
ਇਹ ਕਰੀਬ 22 ਤੋਂ 25 ਸਾਲ ਦੇ ਵਿਚਕਾਰ ਆ ਤਿੰਨੇ ਜਵਾਨ ਨੌਜਵਾਨ।
ਕਿਵੇਂ ਦੇ ਇੱਕ ਸਹਾਰਾ ਸੀਗਾ, ਪਰਿਵਾਰਾਂ ਦਾ ਸਹਾਰਾ ਸੀਗੇ ਬੱਚੇ ਇਹ, ਹੁਣ ਸਹਾਰਾ ਟੁੱਟ ਚੁੱਕਿਆ ਹੈਗਾ।
ਹਾਂਜੀ ਹਾਂ, ਉਹਦਾ ਟੁੱਟ ਹੀ ਚੁੱਕਿਆ। ਸਹਾਰੇ ਦੇ ਖਾਤਰ ਹੀ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਵੀ ਬੁੱਢੇ ਹੋਇਆਂ ਨੂੰ ਸਹਾਰਾ ਦੇਣਗੇ ਇਹ, ਪਰ ਉਹ ਬਿਲਕੁਲ ਉਹਨਾਂ ਦੇ ਸੁਪਨੇ ਆ ਜਿਹੜੇ ਚਕਨਾਚੂਰ ਹੋ ਚੁੱਕੇ ਆ ਇਸ ਟਾਈਮ।
ਅੱਜ ਸਾਰਾ ਪਿੰਡ ਹੈਗਾ ਦੁੱਖ ਦੇ ਵਿੱਚ ਹੈਗਾ। ਸਰਕਾਰ ਵੱਲੋਂ ਕੀ ਮੰਗ ਕਰਦੇ ਆ ਵੀ ਪਰਿਵਾਰਾਂ ਨੂੰ ਕੀ ਮਦਦ ਹੋ ਸਕਦੀ ਹੈਗੀ ਹੈ?
ਸਰਕਾਰ ਜੋ ਬਣਦੀ ਮਦਦ ਕਰਨੀ ਨੇ ਕਰ ਕਰੇ, ਕਰ ਜ਼ਰੂਰੀ ਚਾਹੀਦੀ ਆ।
ਹੈ ਜੀ। ਹਰ ਬੱਚਾ, ਬਜ਼ੁਰਗ ਸਾਰਿਆਂ ਨੇ ਬਹੁਤ ਸੋਗ ਮਨਾਇਆ। ਹੋਣਹਾਰ ਬੱਚੇ ਸੀ, ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗੇ। ਉਹ ਵਿਚਾਰੇ ਕੋਈ ਆਪਦਾ ਭਵਿੱਖ ਲਈ ਕੁਛ ਕਰਨਾ ਸੀ ਉਹਨਾਂ ਨੇ, ਮਾਂ ਬਾਪ ਦਾ ਸਹਾਰਾ ਬਣਨਾ ਸੀਗਾ। ਅੱਜ ਉਹਨਾਂ ਦੇ ਸਾਰੀਆਂ ਉਮੀਦਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਚਕਨਾਚੂਰ ਹੋ ਗਈਆਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਉਸ ਗਰੀਬ ਪਰਿਵਾਰਾਂ ਵੱਲ ਜੋ ਵੀ ਕਰ ਸਕਦੀ ਆ ਮਦਦ ਕਰੇ। ਜੋ NRI ਵੀਰ ਨੇ ਉਹ ਵੀ ਮਦਦ ਕਰਨ ਔਰ ਨਗਰ ਵੀ ਉਹਨਾਂ ਦੀ ਹੈਲਪ ਕਰੂਗਾ, ਕਿਉਂਕਿ ਉਹਨਾਂ ਕੋਲੇ ਉਹ ਬੱਚੇ ਤਾਂ ਅਸੀਂ ਨਹੀਂ ਪੈਦਾ ਕਰ ਸਕਦੇ, ਉਹ ਆ ਨਹੀਂ ਸਕਦੇ, ਪਰ ਉਹਨਾਂ ਦੀ ਆਰਥਿਕ ਤੌਰ 'ਤੇ ਉਹ ਕਮਜ਼ੋਰ ਨੇ, ਉਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤਾਂ ਮੈਂ ਉਹਨੂੰ ਬੜਾ ਚੰਗਾ ਸਮਝੂਗਾ। ਅੱਜ ਇੱਥੇ ਲੋੜ ਹੈ, ਇਹਨਾਂ ਦੀ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ। ਇਹ ਤਾਂ ਜੀ ਸਾਡੇ ਇੱਕ ਉੱਥੇ ਗਹਿਲਾ ਤੋਂ ਬੀਲੇ ਨੂੰ ਸੜਕ ਜਾਂਦੀ ਆ, ਉੱਥੇ ਵੀ ਇਸ ਤਰ੍ਹਾਂ ਹੋਇਆ। ਅੱਗੇ ਬੱਚੇ ਸਾਡੇ ਮਰ ਗਏ ਸੀਗੇ, ਲੋਕਾਂ ਨੇ ਬੜਾ ਉਡਾਇਆ, ਪਰ ਸਰਕਾਰਾਂ ਨਹੀਂ ਧਿਆਨ ਦਿੰਦੀਆਂ, ਸੁਣਦੀਆਂ ਨਹੀਂ। ਮੌਕੇ ਦੇ ਹਾਲਾਤਾਂ ਨੂੰ ਦੇਖ ਕੇ ਪਤਾ ਨਹੀਂ ਕੀ ਉਹਨਾਂ ਨੇ ਹੈਗਾ, ਉਹ ਦਰਖਤ ਨੇ ਸੜਕ ਦੇ ਵਿੱਚ ਆਏ ਹੋਏ, ਸਾਡੀ ਸੜਕ ਵੀ ਖਸਤਾ ਹੋਈ ਵੀ ਹੈ ਜੀ। ਸੜਕਾਂ ਵੱਲ ਉਚੇਚੇ ਧਿਆਨ ਦੇਣਾ ਚਾਹੀਦਾ। ਹੁਣ ਵੀ ਸਾਨੂੰ ਕੋਈ ਵੱਡਾ ਹਾਦਸਾ ਹੋਣ ਦਾ ਹਜੇ ਵੀ ਸਾਨੂੰ ਐਂ ਲੱਗਦਾ ਵੀ ਕਿਤੇ ਹੋ ਨਾ ਜਾਏ। ਸਾਡੇ ਇੱਕ ਭਾਰਤਮਾਲਾ ਸੜਕ ਬਣ ਰਹੀ ਆ, ਇੰਨੀ ਟ੍ਰੈਫਿਕ ਆ ਉਹਦੇ 'ਚ, ਮਿੱਟੀ ਚੱਕਣ ਵਾਲੇ ਉਹਨਾਂ ਨੇ ਮਿੱਟੀ ਵੀ ਚੱਕਣੀ ਆ, ਪਰ ਉਹਦਾ ਹੱਲ ਵੀ ਕੋਈ ਜ਼ਰੂਰੀ ਆ। ਲੋਕ ਰੋਜ਼ ਰੌਲਾ ਪਾਉਂਦੇ ਆ ਸੜਕਾਂ ਤੋਂ, ਇੰਨੇ ਸਪੀਡ ਨਾਲ ਜਿਹੜੇ ਟਿੱਪਰ ਨੇ ਮਿੱਟੀ ਪਾਉਣ ਵਾਲੇ ਲੰਘਦੇ ਨੇ, ਅਤੇ ਉਹ ਉਹਦੇ ਵੀ ਬੰਨੇ ਵੀ ਅਸੀਂ ਫਿਕਰਮੰਦ ਹਾਂ ਵੀ ਕਿਸੇ ਕਿਸੇ ਦਾ ਭਵਿੱਖ ਨਾ ਵਿਚਾਰੇ ਦਾ।